ਹਲਕਾ ਰਾਜਪੁਰਾ ਦੇ ਅਧੀਨ ਪੈਂਦੇ ਕਸਬਾ ਬਨੂੜ ਵਿਖੇ ਥਾਣਾ ਬਨੂੜ ਮੁਖੀ ਇੰਸਪੈਕਟਰ ਗੁਰਸੇਵਕ ਸਿੰਘ ਸਿੱਧੂ ਦੀ ਅਗਵਾਈ ਹੇਠ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਤੇ DIG Patiala range doctor Nanak Singh, SSP Patiala Varun Sharma ਅਤੇ ਡੀਐਸਪੀ ਰਾਜਪੁਰਾ ਮਨਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਪੋਰਟਸ ਇਵੈਂਟ ਬਨੂੜ ਕਰਵਾਇਆ ਗਿਆ, ਜਿਸ ਵਿੱਚ 5 ਕਿਲੋਮੀਟਰ ਲੰਬੀ ਦੌੜ, ਫਿਜ਼ੀਕਲ ਐਕਟੀਵਿਟੀ, ਐਥਲੈਟਿਕਸ, ਗੱਤਕਾ ਆਦਿ ਕਰਵਾਇਆ ਗਿਆ। ਨੌਜਵਾਨਾਂ ਦੇ ਵਿੱਚ ਇਸ ਮੈਰਾਥਨ ਦੌੜ ਦਾ ਇੰਨਾ ਉਤਸ਼ਾਹ ਸੀ ਕਿ ਭਾਰੀ ਬਾਰਿਸ਼ ਵਿੱਚ ਵੀ ਨੌਜਵਾਨਾਂ ਨੇ ਇਸ ਮੈਰਾਥਨ ਵਿੱਚ ਭਾਗ ਲਿਆ।
ਤੁਸੀਂ ਦੇਖ ਰਹੇ ਹੋ PTA NEWS 24। ਅਸੀਂ ਇਸ ਵਕਤ ਬਨੂੜ ਦੇ ਸਪੋਰਟਸ ਗਰਾਊਂਡ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਵੱਲੋਂ ਲੰਬੇ ਸਮੇਂ ਤੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਸਕੀਮ ਜਿਹੜੀ ਹੈ, ਜੇ ਮੁਹਿੰਮ ਜਿਹੜੀ ਹੈ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਜਿਹੜਾ ਹੈ ਪੰਜਾਬ ਪੁਲਿਸ ਵੀ ਜਿਹੜੀ ਹੈ ਲਗਾਤਾਰ ਪੰਜਾਬ ਸਰਕਾਰ ਨਾਲ ਮਿਲ ਕੇ ਨਸ਼ਿਆਂ ਨੂੰ ਜਿਹੜਾ ਹੈ, ਨਸ਼ਿਆਂ ਤੇ ਠੱਲ੍ਹ ਪਾਉਣ ਲਈ ਤੇ ਜਿਹੜੇ ਨੌਜਵਾਨਾਂ ਨੇ, ਬੱਚਿਆਂ ਨੂੰ ਜਾਗਰੂਕ ਜਿਹੜੀ ਹੈ ਕਰਦੀ ਨਜ਼ਰ ਆ ਰਹੀ ਹੈ। ਉਸ ਦੇ ਤਹਿਤ ਜਿਹੜਾ ਹੈ ਐਸਐਚਓ ਬਨੂੜ ਜਿਹੜੇ ਨੇ ਉਹ ਆਪਣੀ ਟੀਮ ਦੇ ਨਾਲ ਜਿਹੜਾ ਹੈ, ਤੁਹਾਨੂੰ ਦੱਸ ਦਈਏ, ਐਸਐਸਪੀ ਪਟਿਆਲਾ, ਐਸਪੀ ਪਟਿਆਲਾ ਤੇ ਡੀਐਸਪੀ ਰਾਜਪੁਰਾ ਅਤੇ ਐਸਐਚਓ ਗੁਰਸੇਵਕ ਸਿੰਘ ਜਿਹੜੇ ਬਨੂੜ ਨੇ, ਐਸਐਚਓ ਗੁਰਸੇਵਕ ਸਿੰਘ ਬਨੂੜ ਦੇ, ਉਹਨਾਂ ਦੀ ਅਗਵਾਈ ਹੇਠ ਉਹਨਾਂ ਦੀ ਟੀਮ ਦੇ ਨਾਲ ਜਿਹੜਾ ਹੈ ਅੱਜ ਇਹ ਜਿਹੜਾ ਹੈ ਸਪੋਰਟਸ ਐਕਟੀਵਿਟੀ ਕਰੀ ਜਾ ਰਹੀ। ਤੁਹਾਨੂੰ ਦੱਸ ਦਈਏ, ਜਿਹੜਾ ਅੱਜ ਇਹ ਸਪੋਰਟਸ ਐਕਟੀਵਿਟੀ ਕੀਤੀ ਜਾ ਰਹੀ ਹੈ, ਯੁੱਧ ਨਸ਼ਾ ਵਿਰੁੱਧ ਸਪੋਰਟਸ ਇਵੈਂਟ ਬਨੂੜ ਜਿਹੜਾ ਹੈ ਕਰਵਾਇਆ ਜਾ ਰਿਹਾ ਹੈ। ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਨੇ ਇਹ ਨੌਜਵਾਨ, ਜੇ ਆਪਾਂ ਗੱਲ ਕਰੀਏ ਨੌਜਵਾਨ ਬੱਚੇ, ਤੇ ਇਹਦੇ ਵਿੱਚ ਕਾਫੀ ਜਿਹੜੇ ਨੇ ਲੋਕ ਯੰਗ ਏਜ ਦੇ ਵੀ ਲਾ ਲਓ, ਐਲਡਰ ਏਜ ਦੇ ਵੀ ਜਿਹੜੇ ਹੈ ਇਸ 'ਚ ਹਿੱਸਾ ਲੈਂਦੇ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ, ਜਿਹੜੀ ਇਸ ਦੀ ਸ਼ੁਰੂਆਤ ਹੋਈ ਸੀ, ਇਸ ਦੀ ਸ਼ੁਰੂਆਤ ਜਿਹੜੀ ਹੈ ਬਨੂੜ ਸਪੋਰਟਸ ਗਰਾਊਂਡ ਤੋਂ ਜਿਹੜੀ ਹੈ ਇਹ ਸ਼ੁਰੂਆਤ ਹੋਈ ਸੀ। ਬਨੂੜ ਸਪੋਰਟਸ ਗਰਾਊਂਡ ਤੋਂ ਸ਼ੁਰੂਆਤ ਹੋ ਕੇ ਜਦ ਇਹ ਮੈਰਾਥਨ ਦੌੜ ਹੈ, ਇਹ 3 ਕਿਲੋਮੀਟਰ ਦੀ ਜਿਹੜੀ ਹੈ ਇੱਥੋਂ ਹੋਣੀ ਸੀ। ਇਹ ਬਨੂੜ ਦੇ ਜਿਹੜੇ ਹੈ ਸਪੋਰਟਸ ਗਰਾਊਂਡ ਤੋਂ ਹੋ ਕੇ ਚੰਡੀਗੜ੍ਹ ਨੂੰ ਜਿਹੜਾ ਪੁਲ ਜਾਂਦਾ ਹਾਊਸ ਬੋਟ ਕਨੀ, ਉੱਥੋਂ 3 ਕਿਲੋਮੀਟਰ ਜਿਹੜੀ ਹੈ ਮੈਰਾਥਨ ਦੌੜ ਜਿਹੜੀ ਹੈ ਕਰਕੇ ਜਿਹੜੇ ਨੇ ਪੰਜਾਬ ਪੁਲਿਸ ਦੇ ਮੁਲਾਜ਼ਮ ਕਹਿ ਲਈਏ ਭਾਵੇਂ ਜਿਹੜੇ ਨੌਜਵਾਨ ਤੇ ਬੱਚਿਆਂ ਨੇ ਜਿਹੜਾ ਇਸ ਦੇ ਵਿੱਚ ਹਿੱਸਾ ਲਿਆ ਸੀਗਾ, ਉਹ ਇੱਥੇ ਆ ਕੇ ਜਿਹੜੀ ਫਿਜ਼ੀਕਲ ਐਕਟੀਵਿਟੀ ਲੰਬੇ ਸਮੇਂ ਤੋਂ ਜਿਹੜੇ ਨੇ, ਕਾਫੀ ਦੇਰ ਤੋਂ ਜਿਹੜੇ ਇੱਥੇ ਕਰਦੇ ਨਜ਼ਰ ਆ ਰਹੇ ਨੇ।
ਨਾਮ ਕੀ ਹੈ ਜੀ? ਚੜ੍ਹਦੀ ਕਲਾ।
ਹਾਲਾਂਕਿ ਜ਼ਿਕਰ ਹੈ ਵੀ ਬਰਸਾਤ ਜਿਹੜੀ ਹੈ ਸਵੇਰ ਦੀ ਲਗਾਤਾਰ ਜਿਹੜੀ ਹੁੰਦੀ ਨਜ਼ਰ ਆ ਰਹੀ ਹੈ, ਪਰ ਉਸ ਬਰਸਾਤ ਪੈਣ ਦੇ ਬਾਵਜੂਦ ਵੀ ਜਿਹੜਾ ਹੈ ਜਿਹੜੇ ਨੌਜਵਾਨ ਨੇ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਉਹ ਆਪਣੀ ਟੀਮ ਨਾਲ, ਤੁਸੀਂ ਦੇਖ ਸਕਦੇ ਹੋ ਕਾਫੀ ਗਿਣਤੀ ਵਿੱਚ, ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਜਿਹੜਾ ਇੱਥੇ ਹਿੱਸਾ ਲਿਆ। ਉਹ ਬਾਰਿਸ਼ ਦੇ ਵਿੱਚ ਵੀ ਲਗਾਤਾਰ ਜਿਹੜੇ ਫਿਜ਼ੀਕਲ ਐਕਟੀਵਿਟੀ ਜਿਹੜੀ ਕਰਦੇ ਨਜ਼ਰ ਆ ਰਹੇ ਨੇ। ਜੇ ਆਪਾਂ ਗੱਲ ਕਰੀਏ, ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਜਿਹੜੇ ਨੇ ਇੱਥੇ, ਉਹ ਵੀ ਜਿਹੜੇ ਫਿਜ਼ੀਕਲ ਐਕਟੀਵਿਟੀ ਦੇ ਵਿੱਚ ਨੌਜਵਾਨਾਂ ਨੂੰ ਜਾਗਰੂਕ ਕਰਦੇ ਨਜ਼ਰ ਆ ਰਹੇ। ਤੁਸੀਂ ਦੇਖ ਸਕਦੇ ਹੋ, ਜੇ ਆਪਾਂ ਗੱਲ ਕਰੀਏ ਗੁਰਸੇਵਕ ਸਿੰਘ ਐਸਐਚਓ, ਉਹ ਵੀ ਆਪਣੀ ਟੀਮ ਨਾਲ ਇੱਥੇ ਮੌਜੂਦ ਨੇ ਤੇ ਜਿਹੜੀ ਫਿਜ਼ੀਕਲ ਐਕਟੀਵਿਟੀ ਜਿਹੜੀ ਹੈ ਲਗਾਤਾਰ ਕਰਦੇ ਨਜ਼ਰ ਆ ਰਹੇ। ਇਸ ਸੰਬੰਧੀ ਗੱਲਬਾਤ ਕਰਾਂਗੇ ਆਪਾਂ ਐਸਐਚਓ ਗੁਰਸੇਵਕ ਸਿੰਘ ਨਾਲ, ਉਹ ਨਸ਼ਾ ਵਿਰੁੱਧ ਜਿਹੜੀ ਸਕੀਮ ਤੇ ਜਿਹੜਾ ਅੱਜ ਉਹਨਾਂ ਵੱਲੋਂ ਜਿਹੜੀ ਹੈ ਉਪਰਾਲਾ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਦੇਖਦੇ ਨੇ। PTA NEWS 24 ਦੇ ਲਈ ਕੈਮਰਾਮੈਨ ਦੇਵ ਦੇ ਨਾਲ ਬਨੂੜ ਤੋਂ ਹਿਮਾਂਸ਼ੂ ਹਰੀ।
ਸਾਰੇ ਮੁੰਡੇ ਸਰਦਾਰ।
ਚਲੋ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬੇਟਾ?
ਅਹਿਮਦੀਪ ਸਿੰਘ।
ਤੇ ਅੱਜ ਜੋ ਮੈਰਾਥਨ ਵਿੱਚ ਤੁਸੀਂ ਹਿੱਸਾ ਲਿੱਤਾ ਔਰ ਵਾਹਿਗੁਰੂ ਦਾ ਜਾਪ ਕੀਤਾ, ਕੀ ਕਹਿਣਾ ਹੈ?
ਵਾਈ ਚੜ੍ਹਦੀ ਕਲਾ ਏ। ਵਾਹਿਗੁਰੂ ਦਾ ਜਾਪ ਲੈ ਕੇ ਚੱਲਦੇ ਆ ਜੀ, ਠੀਕ ਰਹਿੰਦਾ ਜੀ।
ਠੀਕ ਰਹਿੰਦਾ ਹੈ। ਅੱਜ ਜਿੱਤੇ, ਇਨਾਮ ਮਿਲਿਆ?
ਹਾਂ ਜੀ, ਬਸ ਸਰੋਪਾ ਚੜ ਗਿਆ ਜੀ।
ਚਲੋ ਠੀਕ ਹੈ, ਕਿੱਦਾਂ ਧੰਨਵਾਦ ਕਰਦੇ ਹੋ? ਪੰਜਾਬ ਪੁਲਿਸ ਜਿੰਦਾਬਾਦ।
ਜਿੰਦਾਬਾਦ।
ਸੰਜੀਵ ਵਰਮਾ ਜੀ।
ਯਾਰ, ਤੁਸੀਂ ਜੇਤੂ ਰਹੇ ਹੋ, ਦੋ ਦੋ ਟਰੋਫੀਆਂ ਤੁਹਾਡੇ ਹੱਥ 'ਚ ਹੈ, ਕੀ ਕਹਿਣਾ ਚਾਹੋਗੇ?
ਮੈਂ ਪੂਰੀ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ 40 ਸਾਲ ਦੀ ਉਮਰ ਦੇ ਵਿੱਚ ਮੈਂ ਇੱਥੇ 400 ਮੀਟਰ ਦੀ ਦੌੜ ਦੇ ਵਿੱਚ ਪਰਫਾਰਮ ਕਰਦਾ ਔਰ ਪੁਸ਼ਅਪ ਕੰਪੀਟੀਸ਼ਨ ਪਿਛਲੇ ਕਈ ਸਾਲਾਂ ਤੋਂ ਮੈਂ ਕਰਦਾ ਪਰਫਾਰਮ। ਅਗਰ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਅਗਰ ਤੁਸੀਂ ਨਸ਼ਾ ਵਾਕਈ ਲਾਉਣਾ ਚਾਹੁੰਦੇ ਹੋ ਨਾ, ਤਾਂ ਨਸ਼ਾ ਕਿਸੇ ਐਕਸਰਸਾਈਜ਼ ਦਾ ਕਰਨ ਲਾਓ, ਸਰੀਰ ਬਣਾਉਣ ਦਾ ਲਾਓ ਨਸ਼ਾ, ਗਰਾਊਂਡ ਦਾ ਨਸ਼ਾ ਲਾਓ। ਇਹ ਨਸ਼ਾ ਐਸਾ ਹੈ ਨਾ ਜਿਹੜਾ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਾਮਯਾਬੀ ਦੇਵੇਗਾ, ਤੁਹਾਨੂੰ ਬਿਮਾਰੀਆਂ ਤੋਂ ਦੂਰ ਰੱਖੇਗਾ, ਤੁਹਾਨੂੰ ਹਰ ਪਾਸੇ ਨੂੰ ਤੁਹਾਨੂੰ ਪਰਫੈਕਟ ਰੱਖੇਗਾ। ਜੇ ਨਸ਼ਾ ਲਾਉਣਾ ਹੀ ਹੈ ਤਾਂ ਕਿਸੇ ਦਾ ਭਲਾ ਕਰਨ ਦਾ ਲਾਓ ਨਸ਼ਾ। ਪੂਰੀ ਯੰਗਸਟਰ ਨੂੰ ਜਿੰਨੇ ਵੀ ਨੇ ਉਹਨੂੰ ਸਹੀ ਸੇਧ 'ਚ ਪਾਉਣਾ ਚਾਹੁੰਦਾ। ਇਸ ਜਿਹੜੇ ਮੈਨੂੰ ਕਹਿੰਦੇ ਨਾ ਵੀ ਤੂੰ ਲਗਾਤਾਰ ਤੂੰ ਗਰਾਊਂਡ 'ਚ ਆਉਂਦਾ ਵੀ ਤੈਨੂੰ ਬੈਨੀਫਿਟ ਕੀ ਹੁੰਦਾ, ਆਹ ਬੈਨੀਫਿਟ ਆ ਬਾਈ। ਇਹ ਅਸੀਂ 40 ਸਾਲ ਦੀ ਉਮਰ 'ਚ 400 ਮੀਟਰ ਦੀ ਦੌੜ ਵੀ ਜਿੱਤੀ ਆ ਔਰ ਪੁਸ਼ਅਪ ਕੰਪੀਟੀਸ਼ਨ ਅੱਜ ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਫਤਿਹ ਕੀਤਾ ਤੇ ਬਹੁਤ ਖੁਸ਼ੀ ਹੈ ਜੀ ਅੱਜ ਇਸ ਚੀਜ਼ ਦੀ।
ਕਿੰਨੇ ਕੁ ਸਾਲਾਂ ਤੋਂ ਐਕਟੀਵਿਟੀ ਕਰਦੇ ਆ ਰਹੇ ਹੋ ਤੇ ਵੈਸੇ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਬਾਈ ਪ੍ਰੋਫੈਸ਼ਨ ਮੈਂ ਮੈਥਮੈਟਿਕਸ ਦਾ ਲੈਕਚਰਰ ਹਾਂ ਜੀ। ਪਿਛਲੇ 18 ਸਾਲ ਤੋਂ ਮੈਂ ਪੜ੍ਹਾ ਰਿਹਾ ਸਕੂਲ ਦੇ ਵਿੱਚ ਐਜ਼ ਏ HOD mathematics. ਮੈਂ ਸ਼ਿਵਾਲਿਕ ਕਨਵੈਂਟ ਸਕੂਲ ਦੇ ਵਿੱਚ ਮੈਥ ਪੜ੍ਹਾ ਰਿਹਾ ਮੈਂ ਤੇ ਗਰਾਊਂਡ ਦੀ ਪ੍ਰੈਕਟਿਸ ਮੈਂ ਪਿਛਲੇ 25 ਸਾਲ ਤੋਂ ਕਰ ਰਿਹਾ ਜੀ। ਮੈਂ ਦਿਨ ਰਾਤ ਮੈਂ ਉੱਥੇ ਆਉਂਦਾ, ਮੈਂ ਸਵੇਰੇ ਵੀ ਆਉਂਦਾ, ਮੈਂ ਸ਼ਾਮੀ ਵੀ ਗਰਾਊਂਡ 'ਚ ਕਰਦਾ ਪਰਫਾਰਮ।
ਕਿਸ ਤਰ੍ਹਾਂ ਦੇਖਦੇ ਅੱਜ ਤੋਂ ਜਿਹੜਾ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਪਹਿਲ ਕੀਤੀ ਗਈ ਹੈ, ਅੱਜ ਬਨੂੜ ਦੇ ਵਿੱਚ ਜਿਹੜਾ ਹੈ ਪ੍ਰੋਗਰਾਮ ਕਰਵਾਇਆ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਤੇ ਸਭ ਤੋਂ ਵੱਡੀ ਗੱਲ ਇਹ ਰਹੀ ਕਿ ਜਿਹੜੀ ਬਾਰਿਸ਼ ਸੀਗੀ, ਬਾਰਿਸ਼ ਦੇ ਵਿੱਚ ਨੌਜਵਾਨ ਤੇ ਬੱਚਿਆਂ 'ਚ ਰਿਹਾ, ਉਸ ਚੀਜ਼ ਨੂੰ ਕਿਵੇਂ ਦੇਖਦੇ?
ਬਾਰਿਸ਼ ਦੇ ਵਿੱਚ ਇੱਦਾਂ ਹੈ ਜੀ, ਜਦੋਂ ਕਦੇ ਸਾਡੇ ਬਨੂੜ ਸ਼ਹਿਰ ਦੇ ਵਿੱਚ ਅਸੀਂ ਉਰੇ ਜਦੋਂ ਪ੍ਰੈਕਟਿਸ ਕਰ ਰਹੇ ਹੁੰਦੇ ਹਾਂ, ਮੀਂਹ ਪੈਂਦਾ ਹੁੰਦਾ, ਤਾਂ ਮੀਂਹ ਪੈਣ ਦੇ ਦੌਰਾਨ ਵੀ ਅਸੀਂ ਇੱਥੇ ਪ੍ਰੈਕਟਿਸ ਕਰਦੇ ਰਹਿੰਦੇ ਹਾਂ। ਸਿਰਫ ਇੱਕ ਯੰਗਸਟਰ ਨੂੰ ਇੱਕ ਇਹ ਮੈਸੇਜ ਦੇਣ ਲਈ ਕਿ ਮੀਂਹ ਆਵੇ, ਹਨੇਰੀ ਆਵੇ, ਠੰਡ ਹੋਵੇ, ਗਰਮੀ ਹੋਵੇ, ਸਰਦੀ ਹੋਵੇ, ਅਸੀਂ ਆਪਣੀ ਪ੍ਰੈਕਟਿਸ ਨਹੀਂ ਕਦੇ ਵੀ ਰੋਕਣੀ ਹੈਗੀ। ਤਾਂ ਇਹੀ ਇੱਕ ਮੈਸੇਜ ਹੈ ਵੀ ਤੁਸੀਂ ਨਹੀਂ ਰੁਕਣਾ ਹੈਗਾ, ਚਾਹੇ ਤੁਹਾਡੇ ਕੋਈ ਵੀ ਤੁਹਾਡੇ ਕੰਮ ਹੋਣ, ਤੁਸੀਂ ਜਿਵੇਂ ਕਿਵੇਂ ਕਰਕੇ ਤੁਸੀਂ 1.5-2 ਘੰਟੇ ਗਰਾਊਂਡ 'ਚ ਦੇਣੇ ਆ ਤੇ ਫਲ ਤੁਹਾਨੂੰ ਪਰਮਾਤਮਾ ਕਦੇ ਨਾ ਕਦੇ ਜ਼ਰੂਰ ਦਿੰਦਾ ਹੀ ਦਿੰਦਾ।
ਸਰ, ਅੱਜ ਜੋ ਇਵੈਂਟ ਹੋਇਆ ਹੈ, ਤੁਹਾਡੀ ਰਹਿਨੁਮਾਈ ਹੇਠ, ਕੀ ਕਹਿਣਾ ਸਰ?
ਮੈਂ ਮੁੱਖ ਅਫਸਰ ਥਾਣਾ ਇੰਸਪੈਕਟਰ ਗੁਰਸੇਵਕ ਸਿੰਘ, ਪਹਿਲਾਂ ਤਾਂ ਇੱਥੇ ਆਈ ਹੋਈ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮਾਨਯੋਗ DIG Patiala range doctor Nanak Singh IPS ਤੇ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਤੇ ਡੀਐਸਪੀ ਰਾਏਪੁਰਾ ਸਰਦਾਰ ਮਨਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਤਹਿਤ ਅੱਜ ਬਨੂੜ ਵਿੱਚ ਬਨੂੜ ਇਲਾਕੇ ਵੱਲੋਂ, ਸਾਡੇ ਥਾਣੇ ਵੱਲੋਂ ਇੱਕ ਇੱਥੇ ਸਪੋਰਟਸ ਇਵੈਂਟ ਕਰਵਾਇਆ ਗਿਆ। ਇਸ ਇਵੈਂਟ ਦੇ ਵਿੱਚ ਅਸੀਂ 5 ਕਿਲੋਮੀਟਰ ਦੀ ਕ੍ਰਾਸ ਕੰਟਰੀ ਦੌੜ ਰੱਖੀ ਆ, ਉਹ ਕਰਵਾਈ ਗਈ ਹੈ। ਫਿਰ 400 ਮੀਟਰ ਦੇ ਅਸੀਂ 12 ਸਾਲ ਤੱਕ ਦੇ ਬੱਚੇ, ਉਹਨਾਂ ਦੀ ਰਨਿੰਗ ਕਰਵਾਈ, 12 ਤੋਂ 20 ਸਾਲ ਦੇ ਬੱਚਿਆਂ ਦੀ ਰਨਿੰਗ ਕਰਾਈ, 20 ਤੋਂ 40 ਸਾਲ ਤੇ 40 ਸਾਲ ਤੋਂ ਉੱਪਰ ਦੇ ਬੱਚਿਆਂ ਦੀ ਜਿਹੜੀ 400 ਮੀਟਰ ਦੀ ਦੌੜ ਕਰਵਾਈ ਗਈ ਹੈ। ਗੱਤਕਾ ਟੀਮ ਵੱਲੋਂ ਵੀ ਆਪਣੇ ਜੌਹਰ ਦਿਖਾਏ ਗਏ ਆ ਤੇ ਸਾਡਾ ਜਿਹੜਾ ਮੇਨ ਮੋਟਿਵ ਸੀ ਕਿ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਿਆ ਜਾਵੇ, ਬੱਚਿਆਂ ਨੂੰ ਰਨਿੰਗ ਦੇ ਨਾਲ ਜੋੜਿਆ ਜਾਵੇ, ਬੱਚਿਆਂ ਨੂੰ ਐਕਸਰਸਾਈਜ਼ ਨਾਲ ਜੋੜਿਆ ਜਾਵੇ, ਤਾਂ ਕਿ ਬੱਚੇ ਸਿਹਤਮੰਦ ਰਹਿਣ। ਚੰਗੀ ਸਿਹਤ ਹੋਊਗੀ, ਚੰਗਾ ਸਮਾਜ ਬਣੂਗਾ। ਤੇ ਇਹ
ਕਿੰਨੇ ਕੁ ਨੌਜਵਾਨਾਂ, ਬੱਚਿਆਂ ਤੇ ਬੀਬੀਆਂ ਨੇ ਇਸ 'ਚ ਭਾਗ ਲਿੱਤਾ ਜੀ?
ਤਕਰੀਬਨ 500 ਦੇ ਲਗਭਗ ਜਿਹੜੇ ਬੱਚੇ ਆਲੇ ਦੁਆਲੇ ਪਿੰਡਾਂ ਚੋਂ ਆਪ ਮੁਹਾਰੇ ਆਏ ਆ ਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਮਾਂ-ਬਾਪ ਦਾ, ਜਿਹੜੇ ਬੱਚਿਆਂ ਨੂੰ ਲੈ ਕੇ ਆਏ ਆ ਤੇ ਬਹੁਤ ਵਧੀਆ ਜਿਹੜਾ ਇਵੈਂਟ ਰਿਹਾ।
ਸਰ, ਬਾਰਿਸ਼ ਨੇ ਵੀ ਜਿਸ ਤਰ੍ਹਾਂ ਪੂਰਾ ਰੋਕਣ ਦਾ ਸਾਥ, ਮਤਲਬ ਰੋਕਣ ਦਾ ਪ੍ਰਯਾਸ ਕੀਤਾ,
ਹਾਂਜੀ, ਇਸ ਇਵੈਂਟ ਦੀ ਖਾਸ ਗੱਲ ਇਹ ਰਹੀ ਹੈ ਕਿ ਬਾਰਿਸ਼ ਦੇ ਵਿੱਚ ਰਨਿੰਗ ਹੋਈ ਹੈ, ਬਾਰਿਸ਼ 'ਚ ਐਕਸਰਸਾਈਜ਼ ਹੋਈ ਹੈ, ਬਾਰਿਸ਼ 'ਚ ਗੱਤਕਾ ਟੀਮ ਨੇ ਜੌਹਰ ਦਿਖਾਇਆ, ਸਾਰਾ ਕੁਝ ਬਾਰਿਸ਼ 'ਚ।
ਨੌਜਵਾਨਾਂ ਲਈ ਕੋਈ ਸੰਦੇਸ਼ ਤੁਹਾਡੇ ਤੋਂ ਕੀ?
ਨੌਜਵਾਨਾਂ ਲਈ ਸੰਦੇਸ਼ ਸਾਡਾ ਇਹ ਹੈ ਕਿ ਤੁਸੀਂ ਗਰਾਊਂਡ ਨਾਲ ਜੁੜੋ, ਅਰਲੀ ਮਾਰਨਿੰਗ ਉੱਠ ਕੇ ਰਨਿੰਗ ਕਰੋ, ਐਕਸਰਸਾਈਜ਼ ਕਰੋ, ਜਿਮ ਕਰੋ, ਤਾਂ ਕਿ ਸਿਹਤਮੰਦ ਸਰੀਰ ਹੋਣ ਕਰਕੇ ਤੁਸੀਂ ਨਸ਼ਿਆਂ ਤੋਂ ਦੂਰ ਰਹੋਗੇ। ਜੋ ਸਾਡਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਸ ਦੇ ਸਬੰਧ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਗਿਆ, ਸਾਨੂੰ ਉਮੀਦ ਹੈ ਕਿ ਕਾਫੀ ਮੋਟੀਵੇਸ਼ਨਲ ਰਹੂਗਾ ਬੱਚਿਆਂ ਵਾਸਤੇ।
ਠੀਕ ਹੈ sir, ਭਾਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਜੋ ਮੈਰਾਥਨ ਹੋਈ ਹੈ, ਕੀ ਕਹਿਣਾ ਹੈ ਅੱਜ ਦੇ ਇਸ ਇਵੈਂਟ ਬਾਰੇ?
thank you.
ਹਾਂਜੀ, ਅਸੀਂ ਇੱਥੇ ਬਨੂੜ ਦੇ ਵਿੱਚ ਆਏ ਆ। ਪੰਜਾਬ ਪੁਲਿਸ ਵੱਲੋਂ ਇਹ ਸਾਰਾ ਆਰਗੇਨਾਈਜ਼ ਕੀਤਾ ਗਿਆ। 2-3 ਦਿਨ ਪਹਿਲਾਂ ਉਹਨਾਂ ਦੀ ਕਾਲ ਆਈ ਸੀ ਕਿ ਅਸੀਂ ਵੀ ਐਫਰਟ ਪਾਉਣਾ ਚਾਹੁੰਦੇ ਹਾਂ ਇਸ ਚੀਜ਼ ਦੇ ਵਿੱਚ। ਸੋ ਉਹਨਾਂ ਨੇ ਕਾਲ ਕੀਤੀ, ਸਾਰਾ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਅੱਜ ਉਹਨਾਂ ਦੇ ਇੱਥੇ ਜਿਹੜਾ ਇਵੈਂਟ ਆ ਉਹਦੇ ਵਿੱਚ ਪਹੁੰਚਿਆ। ਬੜਾ ਵਧੀਆ ਲੱਗਿਆ। ਤੁਸੀਂ ਦੇਖਿਆ ਹੀ ਆ, ਬਹੁਤ ਮਿਹਨਤ ਕੀਤੀ ਸਾਰਿਆਂ ਨੇ, ਇੱਕ ਯੂਨਿਟੀ ਦਿਖਾਈ ਆ, ਏਕਾ ਦਿਖਾਇਆ ਤੇ ਇਕੱਠੇ ਹੋ ਕੇ ਅਸੀਂ ਸਾਰਿਆਂ ਨੇ ਇੱਕ ਵਧੀਆ ਪ੍ਰੈਕਟਿਸ ਕੀਤੀ ਆ, ਇੱਕ ਚੜ੍ਹਦੀ ਕਲਾ ਦਾ ਸੁਨੇਹਾ ਦਿੱਤਾ ਜੀ।
ਤੇ ਜਿਸ ਤਰ੍ਹਾਂ ਤੁਸੀਂ ਨੌਜਵਾਨਾਂ ਦੇ ਇੱਕ ਰੋਲ ਮਾਡਲ ਹੋ ਤੇ ਅੱਜ ਬੱਚੇ ਤੁਹਾਡੇ ਨਾਲ ਹੈ, ਛੋਟੇ ਵੀ ਹੈ ਤੇ ਵੱਡੇ ਵੀ ਹੈ ਨੌਜਵਾਨ, ਕੀ ਕਹਿਣਾ ਚਾਹੁੰਦੇ ਹੋ ਜੋ ਇਸ ਟਾਈਮ ਨਸ਼ਿਆਂ ਦਾ ਹੜ੍ਹ ਚੱਲਿਆ ਹੋਇਆ ਹੈ?
ਇਹ ਰਿਫਰੈਸ਼ਮੈਂਟ ਹੈ ਜੀ।
ਦੇਖੋ ਜੀ, ਮੇਰਾ ਮੰਨਣਾ ਇਹ ਆ ਕਿ ਬੱਚਿਆਂ ਦਾ ਕੋਈ ਕਸੂਰ ਨਹੀਂ ਹੁੰਦਾ, ਚਾਹੇ ਉਹ ਨਸ਼ਿਆਂ ਵੱਲ ਜਾ ਰਹੇ ਨੇ, ਚਾਹੇ ਫੋਨਾਂ ਵੱਲ ਜਾ ਰਹੇ ਨੇ। ਇਹ ਕਸੂਰ ਆਪਣਾ।
ਜਿਹੜਾ ਆਪਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਇੱਕ ਵਧੀਆ ਮਾਹੌਲ ਇੱਥੇ ਨਹੀਂ ਬਣਾ ਸਕੇ, ਕਿਉਂਕਿ ਬੱਚੇ ਨੇ ਆ ਕੇ ਉਹੀ ਚੀਜ਼ ਫੋਲੋ ਕਰਨੀ ਆ ਜੋ ਜ਼ਮਾਨੇ ਦੇ ਵਿੱਚ ਚੱਲ ਰਿਹਾ। ਆਪਾਂ ਨੂੰ ਰਲ ਮਿਲ ਕੇ ਇੱਕ ਵਧੀਆ ਮਾਹੌਲ ਬਣਾਉਣਾ ਪੈਣਾ। ਜਿਹੜਾ ਬੱਚਾ ਆਕਰਸ਼ਿਤ ਹੋਵੇ ਚੰਗੀ ਚੀਜ਼ ਦੇਖ ਕੇ, ਤਾਂ ਆਪਣੇ ਆਪ ਉਹ ਇੱਕ ਚੰਗੇ ਪਾਸੇ ਲੱਗੂਗਾ। ਜੇ ਮਾੜੀਆਂ ਚੀਜ਼ਾਂ ਉਹਦੇ ਅਰਾਊਂਡ ਹੋ ਰਹੀਆਂ ਨੇ, ਤਾਂ ਓਬਵੀਅਸਲੀ ਉਹਨੇ ਮਾੜੇ ਪਾਸੇ ਤੁਰਨਾ ਜੀ। ਇਹ ਆਪਣਾ ਕਸੂਰ ਆ, ਇਹਨਾਂ ਦਾ ਕਸੂਰ ਨਹੀਂ।
ਕੀ ਕਹਿਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਹੁਣ ਸਮਾਂ, ਤੁਸੀਂ ਉੱਠੋ, ਦੂਜੇ ਤੇ ਉਂਗਲਾਂ ਚੱਕਣ ਨਾਲੋਂ ਪਹਿਲਾਂ ਆਪਣੇ ਆਪ ਤੇ ਮਿਹਨਤ ਕਰੋ। ਆਪਣੇ ਅੰਦਰ ਦੇਖੋ ਵੀ ਤੁਹਾਡੇ ਅੰਦਰ ਕਿੰਨੀਆਂ ਘਾਟਾਂ ਨੇ, ਉਹਨਾਂ ਨੂੰ ਬਾਹਰ ਕੱਢੋ। ਤੁਹਾਨੂੰ ਦੇਖ ਕੇ ਚਾਰ ਨੌਜਵਾਨ ਹੋਰ ਆਪਣੇ ਆਪ ਹੀ ਚੰਗੇ ਰਸਤੇ ਤੇ ਤੁਰਨਗੇ ਜੀ।
ਬਨੂੜ ਤੋਂ ਇਲਾਵਾ ਤੁਹਾਡੇ ਵੱਲੋਂ ਪਹਿਲਾਂ ਕਿਸੇ ਹੋਰ ਇਲਾਕੇ ਜਾਂ ਸ਼ਹਿਰ, ਕਿਸੇ ਜ਼ਿਲ੍ਹੇ 'ਚ ਵੀ ਐਕਟੀਵਿਟੀ ਇਦਾਂ ਹੀ ਦੇਖੀ ਹੈ ਤੁਸੀਂ?
ਹਾਂਜੀ ਸਰ ਜੀ, ਅਸੀਂ ਮੈਨੂੰ ਲੱਗਦਾ 35 ਤੋਂ 40 ਪਿੰਡਾਂ ਦੇ ਵਿੱਚ ਇਵੈਂਟ ਕਰ ਚੁੱਕੇ ਹਾਂ ਔਰ 15 ਤੋਂ 18 ਪਿੰਡ ਅੱਗੇ ਹੋਰ ਨੇ ਜਿਨ੍ਹਾਂ ਦੇ ਵਿੱਚ ਅਸੀਂ ਜਾਣਾ, ਔਰ ਬੜਾ ਇੱਕ ਚੰਗਾ ਰਿਸਪੌਂਸ ਆ ਜਿਹੜਾ ਪਿੰਡਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਿਆ। ਪਰ ਇੱਕ ਚੀਜ਼ ਜਿਹੜੀ ਘਾਟ ਆ, ਮੀਡੀਆ ਵੱਲੋਂ ਸਾਨੂੰ ਕੋਈ ਰਿਸਪੌਂਸ ਨਹੀਂ ਮਿਲਿਆ ਤੇ ਇਹ ਇੱਕ ਮਾੜੀ ਚੀਜ਼ ਹੋਈ ਆ, ਦਿਖਾਇਆ ਨਹੀਂ ਜਾ ਰਿਹਾ। ਜਿੱਡਾ ਅਸੀਂ ਕੰਮ ਕਰ ਰਹੇ ਹਾਂ, ਓਨਾ ਹਾਈਲਾਈਟ ਨਹੀਂ ਕੀਤਾ ਗਿਆ ਇਹਨੂੰ।
ਇਹਦੇ ਪਿੱਛੇ ਕੀ ਹੋ ਸਕਦਾ ਜਿਹੜਾ ਹਾਈਲਾਈਟ ਤੁਹਾਨੂੰ ਨਹੀਂ ਕੀਤਾ ਗਿਆ ਮੀਡੀਆ ਵੱਲੋਂ?
ਜੇ ਸੱਚੀ ਗੱਲ ਆ, ਕਿਉਂਕਿ ਮੇਰੇ ਹਿਸਾਬ ਨਾਲ ਵੀ ਮੀਡੀਆ ਸਾਰਾ ਪੇਡ ਕੰਮ ਕਰਦਾ। ਉਹਨਾਂ ਨੂੰ ਮੈਨੂੰ ਲੱਗਦਾ ਵੀ ਅੱਜ ਦੀ ਘੜੀ ਉਹਨਾਂ ਨੂੰ ਕੰਟੈਂਟ ਮੈਟਰ ਨਹੀਂ ਕਰਦਾ ਵੀ ਕੀ ਆ, ਉਹਨਾਂ ਨੂੰ ਮੈਟਰ ਕਰਦਾ ਵੀ ਉਹਨਾਂ ਨੂੰ ਪਿੱਛੋਂ ਕਿੰਨਾ ਪੈਸਾ ਦਿੱਤਾ ਗਿਆ, ਉਹੀ ਚੀਜ਼ ਤੇ ਪ੍ਰਮੋਸ਼ਨ ਕਰਦੇ ਨੇ। ਇੱਕ ਮੈਂ ਬੜੀ ਕਈ ਵਾਰੀ ਦੇਖ ਕੇ ਹੈਰਾਨ ਹੋ ਜਾਂਦਾ, ਜਦੋਂ ਆਨਲਾਈਨ ਨਿਊਜ਼ ਵੀ ਚੱਲਦੀ ਹੁੰਦੀ ਆ, ਪਿੱਛੇ ਕੋਈ ਬੜੀ ਡਰਾਸਟਿਕ ਕੋਈ ਇਦਾਂ ਦੀ ਕੋਈ ਜਾਂ ਵੱਡੀ ਘਟਨਾ ਵਾਪਰੀ ਹੁੰਦੀ ਆ, ਉਹਦੇ ਉੱਪਰ ਵੀ ਉਹਨਾਂ ਦੀ ਐਡ ਚੱਲਦੀ ਹੁੰਦੀ, ਉਹਨਾਂ ਨੂੰ ਕੋਈ ਲੈਕਾ ਦੇਕਾ ਨਹੀਂ ਹੁੰਦਾ ਵੀ ਪਿੱਛੇ ਕੀ ਹੋਇਆ। ਕਈ ਵਾਰੀ ਕੋਈ ਨੌਜਵਾਨ ਪਿਆ ਹੁੰਦਾ, ਉਹਦੇ ਸਿਰਿੰਜ ਹੁੰਦੀ ਆ, ਉੱਪਰ ਵੀ ਉਹਨਾਂ ਦੀ ਆਪਣੀ ਇੱਕ ਐਡ ਚੱਲਦੀ ਹੁੰਦੀ ਆ ਜਿਹੜੀ ਉਹ ਪੈਸੇ ਲੈ ਕੇ ਉਹ ਦੇ ਰਹੇ, ਉਹਨਾਂ ਨੂੰ ਕੋਈ ਮੈਟਰ ਨਹੀਂ ਕਰਦਾ ਵੀ ਕੀ ਅਸਲ ਚੱਲ ਰਿਹਾ।
ਉਹਨਾਂ ਵਾਸਤੇ ਕੀ ਮੈਸੇਜ ਹੈ ਤੁਹਾਡਾ?
ਮੈਸੇਜ ਥੋੜਾ ਜਿਹਾ ਇਹੀ ਆ ਕਿ ਚੰਗੀ ਚੀਜ਼ ਨੂੰ ਪ੍ਰਮੋਟ ਕਰੋ। ਇਹ ਸਮਾਂ ਠੀਕ ਆ, ਪੈਸਾ ਜ਼ਰੂਰੀ ਆ, ਪਰ ਇੱਕ ਲਿਮਟ ਤੱਕ ਪੈਸਾ ਜ਼ਰੂਰੀ ਆ। ਚੰਗਾ ਮਾੜਾ ਦੇਖੋ ਵੀ ਤੁਸੀਂ ਚੰਗੀ ਚੀਜ਼ ਪ੍ਰਮੋਟ ਕਰ ਰਹੇ ਹੋ ਜਾਂ ਮਾੜੀ। ਚੰਗੀਆਂ ਚੀਜ਼ਾਂ ਮੂਹਰੇ ਲੈ ਕੇ ਆਓਗੇ ਤਾਂ ਹੀ ਚੰਗਿਆਈ ਆਊਗੀ, ਨਹੀਂ ਤਾਂ ਕੱਲ੍ਹ ਨੂੰ ਤੁਹਾਡੇ ਆਪਣੇ ਖੁਦ ਦੇ ਬੱਚਿਆਂ ਨੇ ਵੀ ਇਹੀ ਸਮਾਜ ਦੇ ਵਿੱਚ ਪੈਦਾ ਹੋਣਾ ਤੇ ਰਹਿਣਾ। ਇਹ ਚੀਜ਼ ਭੁੱਲਿਓ ਨਾ।
ਸੋ ਅੱਜ ਦਾ ਕਿਵੇਂ ਦੇਖਦੇ ਹੋ? ਬਾਰਿਸ਼ ਵੀ ਕਾਫੀ ਸੀਗੀ, ਨੌਜਵਾਨਾਂ 'ਚ ਉਤਸ਼ਾਹ ਵਗੈਰਾ?
ਬਹੁਤ ਜ਼ਿਆਦਾ ਸੀ। ਬਾਰਿਸ਼ ਆਉਣ ਨਾਲ ਜੀ ਇਹ ਹੋਇਆ, ਥੋੜਾ ਮੌਸਮ ਠੰਡਾ ਹੋ ਗਿਆ, ਇਹ ਜ਼ਿਆਦਾ ਐਕਟਿਵ ਹੋ ਗਏ, ਇੱਕ ਰਾਹਤ ਵੀ ਮਿਲੀ ਇਹਨਾਂ ਨੂੰ ਮੌਸਮ ਵੱਲੋਂ। ਤੁਸੀਂ ਦੇਖਿਆ ਕਿ ਆਹ ਬੱਚਾ ਖੜਾ ਛੋਟਾ ਜਿਹਾ, ਇਹਨੇ ਨਾਅਰੇ ਵੀ ਲਗਾਏ ਬੋਲੇ ਸੋ ਨਿਹਾਲ ਦੇ, ਔਰ ਨਾਲ ਦੀ ਨਾਲ ਵਾਹਿਗੁਰੂ ਦਾ ਜਾਪ ਕਰਦਾ ਹੋਇਆ ਇਹਨੇ ਆਪਣੇ 3 ਕਿਲੋਮੀਟਰ ਪੂਰੇ ਕੀਤੇ। ਇਹਨੂੰ ਦੇਖ ਕੇ ਸਾਰਿਆਂ ਦੇ ਵਿੱਚ ਬੜਾ ਉਤਸ਼ਾਹ ਆ ਗਿਆ, ਸੋ ਮੇਰੇ 'ਚ ਵੀ ਆ ਗਿਆ ਤੇ ਮੈਂ ਬਸ ਸਾਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ।
ਪੰਜਾਬ ਪੁਲਿਸ ਵੱਲੋਂ ਉਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਜੀ। ਆਪਣੀ ਪੰਜਾਬ ਪੁਲਿਸ ਦਾ ਮੈਂ ਵੈਸੇ ਹੀ ਰਿਸਪੈਕਟ ਬਹੁਤ ਕਰਦਾ, ਕਿਉਂਕਿ ਇਹਨਾਂ ਦੇ ਕਰਕੇ ਹੀ ਆਪਾਂ ਸੇਫ ਆਪਣੇ ਘਰਾਂ ਦੇ ਵਿੱਚ ਰਹਿੰਦੇ ਆ। ਸੋ ਸਾਨੂੰ ਵੀ ਇਦਾਂ ਦੇ ਕਈ ਵਾਰੀ ਫੋਨ ਕਾਲਾਂ ਆਉਂਦੀਆਂ ਰਹਿੰਦੀਆਂ ਨੇ, ਪਰ ਇਹਨਾਂ ਕਰਕੇ ਹੀ ਅਸੀਂ ਸੇਫ ਫੀਲ ਕਰਦੇ ਵੀ ਐਟਲੀਸਟ ਪੰਜਾਬ ਪੁਲਿਸ ਤਾਂ ਹੈਗੀ ਆ ਸਾਨੂੰ ਸਾਡੀ ਰੱਖਿਆ ਕਰਨ ਲਈ। ਇਹ ਚੀਜ਼ ਆ ਜੀ। ਠੀਕ ਆ ਸਰ।
ਆਓ ਜੀ ਬੱਚੇ।
Thank you.
Property बेचने और खरीदने के लिए संपर्क करें फेयर डील प्रॉपर्टीज।